ਜੇਕਰ ਤੁਸੀਂ ਵੀ ਅਕਸਰ ਹੀ ਆਪਣਾ ਚਾਰਜਰ ਆਪਣੇ ਘਰ ਪੁੱਲ ਜਾਂਦੇ ਹੋ ਜਾਂ ਫਿਰ ਜਦੋਂ ਤੁਸੀਂ ਸਫ਼ਰ ਦੇ ਉੱਪਰ ਆਪਣਾ ਚਾਰਜਰ ਨਾਲ ਲੈ ਕੇ ਜਾਂਦੇ ਹੋ ਤਾਂ ਜਿਹੇ ਦੇ ਵਿੱਚ ਤੁਹਾਡਾ ਚਾਰਜਰ ਕਿਤੇ ਗੁੰਮ ਹੋ ਜਾਂਦਾ ਹੈ ਤੁਹਾਡਾ ਫੋਨ ਚਾਰਜ ਨਹੀਂ ਤੁਸੀਂ ਅਜੇ ਤੱਕ ਘਰ ਨਹੀਂ ਪਹੁੰਚੇ ਜਾਂ ਕਿਸੇ ਵੀ ਤਰ੍ਹਾਂ ਕਹਿ ਲੋ ਕਿ ਤੁਹਾਡੇ ਕੋਲ ਚਾਰਜਰ ਨਹੀਂ ਹੈ ਫੋਨ ਚਾਰਜ ਕਰਨ ਵਾਸਤੇ ਤਾਂ ਜਿਹੇ ਦੇ ਵਿੱਚ ਇੱਕ ਅਜਿਹੀ ਚੀਜ਼ ਬਾਰੇ ਅਸੀਂ ਤੁਹਾਡੇ ਨਾਲ ਜ਼ਿਕਰ ਕਰਨ ਜਾ ਰਹੇ ਹਾਂ ਜਿਸ ਨਾਲ ਤੁਹਾਡੀ ਜ਼ਿੰਦਗੀ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਬਦਲ ਸਕਦੀ ਹੈ ਕਿਉਂਕਿ ਜੇਕਰ ਸਾਡੇ ਕੋਲ ਚਾਰਜਰ ਨਹੀਂ ਤਾਂ ਅਸੀਂ ਸੋਚਦੇ ਹਾਂ ਕਿ ਸੀ ਬਿਨਾ ਫੋਨ ਦੇ ਕੀ ਕਰੀਏ ਇੱਕ ਤਾਂ ਅਸੀਂ ਫੋਨ ਦੇ ਬਿਨਾ ਨਹੀਂ रह ਸਕਦੇ ਦੂਸਰਾ ਅਸੀਂ ਅੱਜ ਕੱਲ ਆਨਲਾਈਨ ਪੇਮੈਂਟਸ ਕਰਨ ਲੱਗ ਪਏ ਆ ਜਿਸ ਕਰਕੇ ਸਾਨੂੰ 24 ਘੰਟੇ 365 ਦਿਨਾਂ ਤੱਕ ਫੋਨ ਦੀ ਲੋੜ ਪੈਂਦੀ ਹੀ ਰਹਿੰਦੀ ਹੈ ਪਰ ਅਜਿਹੇ ਦੇ ਵਿੱਚ ਜੇਕਰ ਤੁਸੀਂ ਆਪਣਾ ਚਾਰਜਰ ਕਿਤੇ ਭੁੱਲ ਜਾਵੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿਉਂਕਿ ਨਾ ਤਾਂ ਤੁਹਾਡੇ ਕੋਲ ਆਨਲਾਈਨ ਬਿਲ ਪੇ ਕਰਨ ਵਾਸਤੇ ਕੋਈ ਸਾਧਨ ਹੁੰਦਾ ਹੈ ਨਾ ਤੁਸੀਂ ਘਰ-ਗੱਲ ਕਰ ਪਾਉਂਦੇ ਤੇ ਨਾ ਕੀ ਅੱਜ ਦੇ ਸਮੇਂ ਦੇ ਵਿੱਚ ਕਿਸੇ ਨੂੰ ਮੋਬਾਈਲਸ ਦੇ ਨੰਬਰ ਜਿਹੜੇ ਨੇ ਉਂਗਲਾਂ ਤੇ ਯਾਦ ਹੁੰਦੇ ਹੈ ਜਿਸ ਕਰਕੇ ਫੋਨ ਦੀ ਬੈਟਰੀ ਡੱਡ ਕੋ ਜਾਣਾ ਤੱਕ ਬਹੁਤ ਵੱਡੀ ਗੱਲ ਬਣ ਜਾਂਦਾ ਪਰ ਹੁਣ ਇਸ ਗੱਲ ਨੂੰ ਵੱਡੀ ਨਾਲ ਲਓ ਜੇਕਰ ਤੁਹਾਡੇ ਕੋਲ ਨਹੀਂ ਹੈ ਚਾਰਜਰ ਤਾਂ ਤੁਸੀਂ ਇਸ ਆਸਾਨ ਤਰੀਕੇ ਦੇ ਨਾਲ ਤਾਂ ਵੀ ਅਸੀਂ ਤੁਹਾਨੂੰ ਇੱਕ ਜਿਹੜੀ ਟ੍ਰਿਕ ਬਾਰੇ ਦੱਸਣ ਜਾ ਰਹੇ ਜਿਸ ਨਾਲ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਫੋਨ ਨੂੰ ਚਾਰਜ ਕਰ ਸਕਦੇ ਹੋ ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹਰ ਇੱਕ ਤੱਕ ਇਸ ਵੀਡੀਓ ਨੂੰ ਪਹੁੰਚਾ ਦਿਓ ਤਾਂ ਜੋ ਸਭ ਨੂੰ ਪਤਾ ਲੱਗ ਸਕੇ ਕਿ ਬਿਨਾ ਚਾਰਜਰ ਦੇ ਵੀ ਫੋਨ ਜੜੇ ਹੈ ਚਾਰਜ ਕੀਤਾ ਜਾ ਸਕਦਾ ਆ ਤੁਹਾਨੂੰ ਇਹਨਾਂ ਤਿੰਨ ਗੱਲਾਂ ਬਾਰੇ ਦੱਸਦੇ ਹਾਂ ਪਰ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ ਪਾਵਰ ਬੈਂਕ ਤਿਆਰ ਕਰੋ ਜੇਕਰ ਤੁਸੀਂ ਆਪਣੇ ਨਾਲ ਪਾਵਰ ਬੈਂਕ ਰੱਖਦੇ ਹੋ ਤਾਂ ਇੱਕ ਕੇਬਲ ਲਾ ਕੇ ਫੋਨ ਨੂੰ ਸਿੱਧਾ ਪਾਵਰ ਬੈਂਕ ਦੇ ਨਾਲ ਕਨੈਕਟ ਕਰੋ ਨਹੀਂ ਤਾਂ ਇੱਕ ਕੰਮ ਜੋ ਕੀਤਾ ਜਾ ਸਕਦਾ ਉਹ ਹੈ ਫੋਨ ਨੂੰ ਇੱਕ ਜਿਹੇ ਫੋਨ ਦੇ ਨਾਲ ਜੋੜਨਾ ਜਿਸ ਵਿੱਚ ਰਿਵਰਸ ਚਾਰਜਿੰਗ ਦੀ ਵਿਸ਼ੇਸ਼ਤਾ ਹੈ ਇਹ ਵਿਸ਼ੇਸ਼ਤਾ ਅਸਲ ਦੇ ਵਿੱਚ ਇੱਕ ਹੋਰ ਪਹਿਲਾਂ ਤੁਸੀਂ ਚਾਰਜ ਕੀਤੇ ਫੋਨ ਨੂੰ ਪਾਵਰ ਬੈਂਕ ਦੇ ਵਿੱਚ ਬਦਲ ਦਿੰਦੀ ਹੈ ਕਨੈਕਟ ਫਿਰ ਕਨੈਕਟ ਕੀਤੇ USB ਨੂੰ USB ਕੇਬਲ ਦਾਖੀ ਚਾਰਜ ਕੀਤਾ ਜਾ ਸਕਦਾ ਗੈਲੈਕਸੀ S23 ਗੈਲੈਕਸੀ S23 ਪਲੱਸ ਗੈਲੈਕਸੀ S23 ਵੀ ਅਲਟਰਾ ਤੇ ਮੋਟੋਰੋਲਾ ਐਜ 41 ਕੇ ਕਈ ਫੋਨ ਇਸ ਫੀਚਰ ਦੇ ਨਾਲ ਆਉਂਦੇ ਆ ਵਾਇਰਲੈਸ ਚਾਰਜਿੰਗ ਦੀ ਮਦਦ ਲੋ ਜਦੋਂ ਚਾਰਜਰ ਉਪਲਬਧ ਨਾ ਹੋਵੇ ਤਾਂ ਵਾਇਰਲੈਸ ਚਾਰਜਿੰਗ ਤੁਹਾਡੀ ਮਦਦ ਕਰ ਸਕਦੀ ਹੈ ਇਸ ਲਈ ਤੁਹਾਨੂੰ ਵਾਇਰਲੈਸ ਚਾਰਜਰ ਦੀ ਮਦਦ ਲੈਣੀ ਪਵੇਗੀ ਜੋ ਤੁਹਾਡੇ ਫੋਨ ਦੇ ਅਨੁਕੂਲ ਹੈ ਹਾਲਾਂਕਿ ਤੁਹਾਡੇ ਫੋਨ ਦੇ ਵਿੱਚ ਇਹ ਵਿਸ਼ੇਸ਼ਤਾ ਹੋਣਾ ਮਹੱਤਵਪੂਰਨ ਹੈ ਸਭ ਤੋਂ ਚੰਗੀ ਗੱਲ ਹੈ ਕਿ ਜੇਕਰ ਤੁਹਾਡਾ ਫੋਨ ਵਾਇਰਲੈਸ ਚਾਰਜਿੰਗ ਨੂੰ ਸਪੋਰਟ ਕਰਦਾ ਹੈ ਤਾਂ ਤੁਸੀਂ ਇਸ ਨੂੰ ਕਿਸੇ ਵੀ ਹੋਰ ਫੋਨ ਤੋਂ ਚਾਰਜ ਕਰ ਸਕਦੇ ਹੋ ਜੋ ਵਾਇਰਲੈਸ ਪਾਵਰ ਸ਼ੇਅਰਿੰਗ ਫੀਚਰ ਦੇ ਨਾਲ ਹੁੰਦਾ ਹੈ ਤੁਸੀਂ ਇਸ ਲਈ ਕਿਸੇ ਨੂੰ ਪੁੱਛ ਸਕਦੇ ਹੋ ਜਿਹਦੇ ਫੋਨ ਨੂੰ ਲੱਭਣ ਤੋਂ ਬਾਅਦ ਤੁਹਾਨੂੰ ਸਿਰਫ ਆਪਣੇ ਫੋਨ ਨੂੰ ਉਸ ਫੋਨ ਦੇ ਉੱਪਰ ਰੱਖਣਾ ਨੰਬਰ 3 USB ਪੋਰਟ ਲੱਭ ਲੈ ਕੋਈ ਕਾ ਜੇਕਰ ਤੁਹਾਡੇ ਫੋਨ ਦੀ ਬੈਟਰੀ ਖਤਮ ਹੋ ਗਈ ਹੈ ਅਤੇ ਤੁਸੀਂ ਚਾਰਜਰ ਨਹੀਂ ਰੱਖਤੋ ਇਸ ਲਈ ਤੁਸੀਂ USB ਪੋਰਟਾ ਕੀ ਫੋਨ ਨੂੰ ਚਾਰਜ ਕਰ ਸਕਦੇ ਹੋ ਤੁਸੀਂ ਅਜਿਹੀ USB ਪੋਰਟਾਂ ਨੂੰ 에ਅਰਪੋਰਟ ਕੈਫੇ ਜਾਂ ਫਿਰ ਹੋਟਲਾਂ ਦੇ ਵਿੱਚ ਆਸਾਨੀ ਦੇ ਨਾਲ ਲੱਭ ਸਕਦੇ ਹੋ ਹਾਲਾਂਕਿ ਤੁਹਾਡੇ ਕੋਲ ਸਿਰਫ ਕੇਬਲ ਹੋਣੀ ਚਾਹੀਦੀ ਹੈ ਤਾਂ ਇਹਨਾਂ ਤਿੰਨ ਗੱਲਾਂ ਨੂੰ ਧਿਆਨ ਦੇ ਵਿੱਚ ਰੱਖੋ ਤੁਹਾਡਾ ਫੋਨ ਕਦੇ ਵੀ ਬੰਦ ਨਹੀਂ ਹੋਵੇਗਾ ਤੁਹਾਨੂੰ ਕਿਸੇ ਵੀ ਸਫ਼ਰ ਦੇ ਵਿੱਚ ਜਾਂ ਕਿਤੇ ਵੀ ਜਾਣ ਲੱਗੇ ਕਿਸੇ ਵੀ ਪ੍ਰਕਾਰ ਦੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੁਸੀਂ ਆਸਾਨੀ ਦੇ ਨਾਲ ਆਪਣੇ ਫੋਨ ਦੀ ਵਰਤੋਂ ਕਰ ਸਕਦੇ ਹੋ ਕਾਲ ਕਰ ਸਕਦੇ ਹੋ ਰਿਸ਼ਤੇਦਾਰਾਂ ਨੂੰ ਫੋਨ ਲਗਾ ਸਕਦੇ ਹੋ ਤੇ ਨਾਲ ਕਿ ਨਾਲ ਤੁਸੀਂ ਆਨਲਾਈਨ ਬਿੱਲ ਵੀ ਚੜੇ ਨੇ ਪੇ ਕਰ ਸਕਦੇ ਹੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ